ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੇ ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਤੇ ਦੋਸਤੋ, ਅੱਜ ਵਾਹਵਾ ਦਿਨਾਂ ਬਾਅਦ ਫਿਰ ਅਸੀਂ ਵੀਡੀਓ ਲੈ ਕੇ ਆਏ ਆ। ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੋਊਗਾ ਕਿ ਬਰਸਾਤਾਂ ਕਾਰਨ ਜਿਹੜੇ ਇੱਥੇ ਫਲੱਡ ਆਏ ਆ, ਉਹ ਉਹਨਾਂ ਕਾਰਨ ਬੜੇ ਸਾਰੇ ਪਿੰਡ, ਜਿਸ ਤਰ੍ਹਾਂ ਬੜੇ ਸਾਰੇ ਪਿੰਡਾਂ 'ਚ ਪਾਣੀ ਆ ਗਿਆ, ਪਾਣੀ ਆ ਗਿਆ ਹੈ। ਵਾਹਿਗੁਰੂ ਨੇ ਮਿਹਰ ਕੀਤਾ ਕਿ ਸਾਡੇ ਇੱਥੇ, ਸਾਡੇ ਇਲਾਕੇ, ਬਾਬੇ ਬੁੱਢੇ ਵਾਲੇ ਇਲਾਕੇ 'ਚ ਪਾਣੀ ਨਹੀਂ ਆਇਆ ਹੈ। ਇਸ ਦੇ ਕਾਰਨ ਅਸੀਂ ਬਚੇ ਹੋਏ ਆ। ਤੇ ਸਾਡਾ ਚੁੱਪ। ਤੇ ਨਿਮਰ ਕਹਿੰਦੇ ਸੀ, ਮੈਨੂੰ ਵੀ ਵਿਖਾਓ, ਮੈਂ ਗੱਲਬਾਤ ਕਰਨੀ ਹੈ ਦੋਸਤਾਂ ਨਾਲ ਆਪਣੇ, ਤੇ ਇਹਦੀ ਵੀ ਕਰਾ ਦਿੰਦੇ ਆ। ਹਾਂ, ਕੀ ਗੱਲ ਕਰਨੀ ਸੀ, ਦੱਸ।
ਨਹੀਂ, ਮੈਂ ਕਿਹਾ ਸੀ ਸਾਡੇ ਬਾਬੇ ਬੁੱਢੇ ਵੀ ਸਾਹਿਬ ਆ ਗਿਆ ਪਾਣੀ, ਪਾਣੀ ਬੜਾ ਆਇਆ, ਇੱਥੇ ਆਇਆ।
ਉਹ ਪਾਣੀ ਤੇ ਮੈਨੂੰ ਪਤਾ, ਪਾਣੀ ਤੋਂ ਆਇਆ, ਪਾਣੀ ਵਰਗੀ ਤੂੰ ਟੀ-ਸ਼ਰਟ ਪਾਈ ਆ।
ਪਾਣੀ ਸੁੱਟਣਾ। ਨਾ ਮਾਮਾ, ਵੀਡੀਓ ਤੇਰਾ।
ਹਾਂ, ਦੋਸਤਾਂ ਨੂੰ ਦੱਸ ਆਪਣੇ। ਤੇ ਸਾਡੇ ਦੋਸਤੋ, ਜਿਹੜਾ ਮਸ਼ੀਨਾਂ ਦਾ ਕੰਮ ਸ਼ੁਰੂ ਹੋ ਗਿਆ ਹੈ ਤੇ ਅੱਜ ਹੀ ਸਾਡੇ ਡਰਾਈਵਰ ਆਏ ਆ, ਉਹਨਾਂ ਨੂੰ ਚਾਹ ਪਾਣੀ ਪਿਆ ਕੇ ਅਸੀਂ ਕੰਮ ਹੋ ਗਿਆ ਸ਼ੁਰੂ। ਤੁਸੀਂ ਵੇਖ ਸਕਦੇ ਸਾਹਮਣੇ ਕੰਮ ਸ਼ੁਰੂ ਆ। ਆ ਧੁੱਪ ਕਰਕੇ ਤੁਹਾਨੂੰ ਸੱਚੀ ਜ਼ਿਆਦਾ ਥੋੜਾ ਕਲੀਅਰ ਨਹੀਂ ਦਿਖਣ ਦੇਣਾ, ਮੈਂ ਤੁਹਾਨੂੰ ਥੋੜਾ ਜਿਹਾ ਲਾਗੇ ਜਾ ਕੇ ਵਿਖਾਉਣਾ। ਮੁੜੋ ਸਾਡੇ ਡਰਾਈਵਰ ਸਾਹਿਬ ਨਾਲ ਕਰੋ ਗੱਲ।
ਹਾਂ।
ਦੱਸੋ, ਕੀ ਹੁਣ ਕੀ ਕਰਨ ਦੇ ਜੇ?
ਗੇਜਿਆ ਓਏ।
ਕੀ ਕਰਨ ਦੇ ਜੇ? ਦੱਸੋ।
ਟਾਇਰ ਬਦਲਣਾ, ਝੋਨੇ ਵਾਲਾ ਪਾਉਣਾ। ਹੋਰ ਰਿਪੇਅਰ ਜਿਹੜੀ ਕਰਨੀ ਆ, ਉਹ ਕਰਨੀ ਆ।
ਹਾਂਜੀ, ਹੋਰ?
ਸਤਿ ਸ੍ਰੀ ਅਕਾਲ ਵੀਰ ਜੀ। ਬਦਲ ਜੀ, ਅੱਜ ਪਹਿਲਾ ਦਿਨ ਆ ਤੇ ਵੀਰ ਆਏ ਆ ਮਖੂ ਤੋਂ, ਤੇ ਮੈਂ ਕਿਹਾ ਚੱਲ ਕਰੀਏ ਹੌਲੀ ਹੌਲੀ। ਮੀਂਹ ਬੜਾ ਪੈਣ ਡਿਆ ਸੀ ਤੇ ਮੀਂਹ ਹਟਿਆ, ਕੱਲ੍ਹ ਹੀ ਹਟਿਆ ਸੀ। ਤੇ ਟਾਇਰ ਲਾਹ ਕੇ ਤੇ ਥ੍ਰੈਸ਼ਰ ਖੋਲ੍ਹਣ ਦਾ, ਥ੍ਰੈਸ਼ਰ ਲਾਹ ਕੇ ਤੇ ਪਾਵਾਂਗੇ ਝੋਨੇ ਵਾਲਾ।
ਹਾਂ।
ਉਹ ਪੁਲੀ ਨਹੀਂ, ਉਹ ਪੁੱਟਣ ਨਹੀਂ, ਹਾਊਸਿੰਗ ਨਹੀਂ ਪੁੱਟਣ ਡਿਆ।
ਪੱਟਣ ਦੇ।
ਪੱਟਣ ਦੇ ਸੁੱਖੇ ਨੇ।
ਰੁਕ ਜਾ, ਰੁਕ ਜਾ, ਵਿਖਾ ਦਈਏ। ਕੱਟ ਲਓ।
ਚੱਲੀਏ ਆ ਚੱਲੀਏ।
ਇਹ 21 ਮਾਡਲ ਆ, 23 ਮਾਡਲ ਪ੍ਰੀਤ ਆਪਾਂ ਦੇ ਤੀ ਵੀਰ ਜੀ, ਤੇ ਪ੍ਰੀਤ ਦੇ ਕੇ ਤੇ 23 ਮਾਡਲ ਲੈ ਆਂਦੀ ਆ ਵਿਸ਼ਾਲ। ਉਹ ਬਾਹਰ ਲੱਗੀ ਆ, ਵਿਖਾਈ ਹੋਣੀ ਸ਼ਾਇਦ ਸਮਰ ਨੇ ਤੁਹਾਨੂੰ।
ਹਾਂਜੀ।
ਉਹ ਦਸਾਂ ਕਿ ਸਪੇਅਰ ਪਾਰਟ ਦਾ ਬੜਾ ਪੰਗਾ ਪੈਂਦਾ ਸੀ, ਤੇ ਇਸ ਕਰਕੇ ਮਹਾਂ ਤੁਹਾਨੂੰ ਪਤਾ ਫਿਰ ਸਰ ਜਾਂਦਾ ਇਕੱਠਾ ਇੱਕੋ ਜਿਹਾ। ਬਾਕੀ ਫੋਰਮੈਨ ਸਾਡੇ ਵਿਸ਼ਾਲ ਚਲਾ ਕੇ ਖੁਸ਼ ਆ। ਇਸ ਕਰਕੇ ਫਿਰ ਇਹਨਾਂ ਨੂੰ ਵਿਸ਼ਾਲ ਲਿਆਤੀ ਆ। ਇਹ ਖੁਸ਼ ਹੁੰਦੇ ਵਿਸ਼ਾਲ ਤੇ। ਬਾਕੀ ਸੁਖਦੇਵ ਸਿੰਘ ਨੂੰ ਪੁੱਛੋ। ਸੁਖਦੇਵ ਸਿੰਘ, ਦੱਸੋ ਕੁਛ ਜੀ, ਕਿੱਦਾਂ ਪੁੱਟਣ ਦਾ ਜੇ ਪਰ? ਜੋ ਸੁਖਦੇਵ ਸਿੰਘ ਨੂੰ ਪੁੱਛੋ, ਸੁਖਦੇਵ ਸਿੰਘ ਨੂੰ ਪੁੱਛੋ।
ਪੁੱਛੋ।
ਸੁਖਦੇਵ ਜੀ ਦੱਸੋ, ਸੁਖਦੇਵ ਸਿੰਘ ਜੀ, ਪੁੱਟਿਆ ਕਿਉਂ ਨਹੀਂ ਜਾਣ ਡਿਆ?
ਉਹ ਤੇ ਆਪ ਨਹੀਂ ਪੱਟਣ ਡਿਆ।
ਹੈਂ?
ਉਹ ਤੇ ਆਪ ਨਹੀਂ ਪੱਟਣ ਡਿਆ, ਪੱਟਿਆ ਗਿਆ ਸੀ।
ਕੀ ਚੱਕਰ ਹੋ ਗਿਆ?
ਕੀ ਬਣਾਉਣਾ? ਦੱਸ ਹੁਣ ਉਧਰ ਵੀ।
ਲਿਆ, ਪੈਕਿੰਗ ਲਿਆ ਇਥੋਂ, ਗੁੱਲਾ ਜਿਹਾ ਲਿਆ।
ਉਧਰ ਵੀ ਕਰ ਦੋ।
ਪੈਕਿੰਗ ਨੂੰ ਲੱਭੋ।
ਗੁੱਲਾ ਇੱਥੇ ਪਿਆ ਨਹੀਂ, ਉਹ ਛੋਟਾ ਗੁੱਲਾ ਸੀ ਇੱਥੇ ਰੱਖੇ।
ਆ ਲੈ।
ਉਹ ਇਹਦੇ ਨਾਲ ਗੁੱਲਾ ਨਾ ਲਾਇਆ। ਵੱਡੀ ਵਾਰ।
ਇਹਦੇ ਅੱਗੇ ਕੋਈ ਚੀਜ਼ ਲਾ ਲਓ ਭਰਾਵਾ।
ਅੱਗੇ ਆ ਲਾਉਂਦੇ ਰਹੇ। ਇਹਦੇ ਨਾਲ ਸ਼ਾਫਟ ਨਹੀਂ ਸੀ ਪਈ ਆਪਣੇ ਕੋਲ? ਇਹਦੇ ਨਾਲ
ਸ਼ਾਫਟ ਕਿੱਥੋਂ ਲਾ ਦੇਂਗਾ ਤੂੰ?
ਉਹ ਛੋਟਾ
ਹੈਗੀ ਛੋਟੀ ਉੱਥੇ ਮਗਰ ਪਈ ਮਸ਼ੀਨ ਤੇ।
ਆਹ ਵੇ ਗੁੱਲਾ ਪਿਆ, ਉਹ ਹੀ ਆ ਗੁੱਲਾ।
ਨਹੀਂ ਨਹੀਂ, ਛੋਟੀ ਹੋਣੀ ਆ। ਹੋਰ ਫਿਰ ਖੋਲ ਲਾ ਉਹਨੂੰ। ਓਏ, ਉਹਨੂੰ ਫਿਰ ਹੋਰ ਖੋਲ ਲੋ।
ਖੋਲ ਲਾ ਇਹਨੂੰ, ਹੋਰ ਖੋਲ ਲਾ ਵੀਰ ਜੀ।